ਸਤਿ ਸ੍ਰੀ ਅਕਾਲ ਪੰਜਾਬੀਓ। ਆਹ ਹੈਗਾ ਬਈ ਅਮਰੀਕਾ ਦਾ ਗੈਸ ਸਟੇਸ਼ਨ, ਜਿੱਥੋਂ ਲੋਕ ਤੇਲ ਤੂਲ ਪਾਉਂਦੇ ਆ। ਤੇ ਤੜਕੇ ਦੇ ਬਾਈ ਪੰਜ ਵਜੇ ਆ ਤੇ ਦੇਖ ਲਓ ਆਲਾ ਦੁਆਲਾ ਸਾਰਾ। ਜਿਹੜੇ ਲੋਕ ਅਮਰੀਕਾ ਆਉਣਾ ਚਾਹੁੰਦੇ ਆ ਨਾ ਬਾਈ, ਇਹ ਉਹਨਾਂ ਵਾਸਤੇ ਮੈਂ ਤੁਹਾਨੂੰ ਦੱਸਾਂ, ਤੜਕੇ ਦੇ ਪੰਜ ਵਜੇ ਆ ਵੀ ਜਿਹੜੇ ਆਉਣਾ ਚਾਹੁੰਦੇ ਆ ਉਹ ਆ ਸਕਦੇ ਆ। ਤੇ ਇੱਥੇ ਤਾਂ ਇਦਾਂ ਹੀ ਆ, ਪੰਜ ਵਜੇ, ਛੇ ਵਜੇ, ਸੱਤ ਵਜੇ ਉੱਠ ਕੇ ਫਿਰ ਕੰਮਾਂ ਕਾਰਾਂ ਤੇ ਜਾਣਾ ਪੈਂਦਾ ਬਾਈ। ਇੱਥੇ ਇਦਾਂ ਨਹੀਂ ਕਹਿ ਸਕਦੇ ਵੀ ਨਾ ਯਾਰ ਵੀ ਆਪਾਂ ਤਾਂ ਯਾਰ ਕੋਈ ਨਹੀਂ ਆਰਾਮ ਨਾਲ ਉੱਠ ਖੜਾਂਗੇ ਨੌ ਵਜੇ, ਦਸ ਵਜੇ। ਇੱਥੇ ਤਾਂ ਬਾਈ ਜਾਣਾ ਹੀ ਪੈਣਾ, ਇੱਥੇ ਤੇ ਕੰਮ ਕਰਨਾ ਹੀ ਪੈਣਾ ਬਾਈ ਵੀਰ ਜੀ। ਅੰਦਰ ਦੇਖਦਾ ਇਹ ਵੀਡੀਓ ਬਣਾਉਣ ਦੇ ਵੀ ਮੈਨੂੰ ਲੱਗਦਾ ਕੋਈ ਨਹੀਂ, ਤਾਂ ਦੇਖਦੇ ਹਾਂ। ਹਾਂਜੀ, ਆ ਅੰਦਰ ਦਾ ਦੇਖ ਲਓ, ਇਹ ਆਪਣਾ ਬਾਈ ਆ। ਹੈਲੋ ਕਰਦੇ ਬਈ, यूट्यूब पे डालेंगे, ठीक है। अस्सलाम वालेकुम भाईजान। ਬੋਲਦਾ ਹੀ ਨਹੀਂ, ਕਿੱਥੇ ਮਰ ਗਿਆ। कैसे हो? ठीक हो? बढ़िया बढ़िया ਬਈ। ਇਹ ਨਜ਼ਾਰੇ ਨਜ਼ੂਰੇ ਕੋਈ ਨਹੀਂ ਦੇਖਣ ਨੂੰ ਲੱਗਦੇ ਨਜ਼ਾਰੇ, ਪਰ ਜਦੋਂ ਕਰਨਾ ਪੈਂਦਾ ਨਾ ਬਾਰਾਂ ਬਾਰਾਂ ਘੰਟੇ ਕੰਮ, ਉਦੋਂ ਆ ਲੱਤਾਂ ਭਾਰ ਨਹੀਂ ਝੱਲਦੀਆਂ ਬਾਈ, ਢਿੱਡੇ ਚੱਕ ਦਿੰਦੇ ਆ ਅਗਲੇ। ਬੀਰਾਂ ਲੱਗੀਆਂ ਸਾਰਾ। ਉਧਰ ਦਿਖਾ ਦੂੰ, ਉਧਰ ਥੋੜਾ ਘੁੰਮ ਲਓ। ਇੱਥੇ ਬਈ ਇਹਨਾਂ ਦੀ ਕੌਫੀ ਲੱਗੀ ਆ। ਆ ਇਹਨਾਂ ਦਾ ਖਾਣ ਪੀਣ ਦਾ ਸਿਸਟਮ ਆ, ਬੀਰਾਂ ਜੋ ਵੀ ਆ, ਦੇਖ ਲਓ। ਬਾਕੀ ਨਾ ਮੈਂ ਜੇ ਦਿਨੇ ਗਿਆ ਨਾ ਤੁਹਾਨੂੰ ਇੱਥੋਂ ਦੀ ਸਿਟੀ ਵਿਖਾਊਂ, ਸ਼ਹਿਰ ਵਿਖਾਊਂ। ਬਾਕੀ ਦਸ ਕੁ ਜਣਿਆਂ ਨੂੰ ਤਾਂ ਇਹ ਵੀ ਦੱਸਾਂਗੇ ਵੀ ਵੀ ਕਿੱਦਾਂ ਕੀ ਕਰਨਾ ਜੇ ਇੱਥੇ ਆਉਣਾ ਹੋਵੇ ਤਾਂ। ਕਮੈਂਟ ਕਰਕੇ ਦੱਸੋ, ਫਿਰ ਆਪਾਂ ਹੈਲਪ ਕਰਾਂਗੇ ਜ਼ਰੂਰ। Thank you. ਆਹ ਬਾਈ ਜੀ ਇੱਥੋਂ ਦੀਆਂ ਰੌਣਕਾਂ, ਆਹ ਦੇਖ ਲਓ ਸਟੋਰ ਆ ਵਧੀਆ ਘੈਂਟ ਬਣਾਇਆ ਪੂਰੇ। ਸਟੋਰ ਦੇਖ ਲਓ, ਰੋਡ ਦੇਖ ਲਓ, ਆਹ ਫੂਡ ਦੀਆਂ ਰੇਹੜੀਆਂ ਲੱਗੀਆਂ ਜਿਹੜਾ ਜਗਮਗ ਜਗਮਗ। ਮੈਂ ਦਿਖਾਉਣਾ ਅੱਗੇ ਤੁਹਾਨੂੰ ਜਾ ਕੇ ਜਿੱਥੇ ਉਹ ਬਣਾਉਂਦੇ ਆ ਇਹ ਫੂਡ ਕਾਰਟ ਆਪਣੇ ਜਿਹੜੇ ਮੈਕਸੀਕੋ ਦੇ ਆ। ਗੱਲਬਾਤ ਕੋਈ ਏਦਾਂ ਨਹੀਂ, ਏਦਾਂ ਨਹੀਂ ਹੁੰਦਾ ਵੀ ਕੰਮ ਨਹੀਂ। ਹਾਂ, ਠੰਡੇ ਰੱਖੇ ਆਪਣੇ ਇੱਥੇ। ਸ਼ਹਿਰ ਚੱਲ ਕੇ ਦਿਖਾਉਣਾ ਮੈਂ ਤੁਹਾਨੂੰ ਸਾਰਾ। ਆਹ ਦੇਖ, ਡੰਕੀ ਡੋਨਰ ਘੈਂਟ ਆ। ਆਹ ਸੂਰਜ ਪੈਣ ਲੱਗ ਗਿਆ, ਪਰ ਆ ਗੱਲਬਾਤ ਆ ਨਾ ਪੂਰੀ। ਇਹ ਪਾ ਕੇ ਸ਼ੇਰ ਪੂਰਾ ਵਧੀਆ ਬਣਾਇਆ ਦੇਖ ਐਨ। ਕੰਮ ਨਹੀਂ ਸੁਧਾਰ ਕੰਮ ਕੰਮ ਕਰਨ ਵਾਲਾ ਬੰਦਾ ਚਾਹੀਦਾ ਬਸ। ਜੇ ਤੁਸੀਂ ਕੰਮ ਕਰਦੇ ਹੋ ਫੇਰ ਮਾਰ ਖਾਂਦੇ। ਇਹ ਬਾਈ ਰੇਲ ਗੱਡੀ ਦੇ, ਜਿਹੜੇ ਰੇਲ ਗੱਡੀ ਚੱਲਦੀ ਹੈ ਨਾ, ਉਹਦੇ ਥੱਲੇ ਹੈ ਸਾਰਾ ਸਿਸਟਮ। ਆ ਕੁਲਫੀਆਂ ਵੇਚੀ ਜਾਂਦਾ ਇੱਧਰ ਦੇਖ। ਐਦਾਂ ਨਾ ਕਹਦੇ ਕਿਤੇ ਮੈਕਸੀਕੋ ਹੀ ਫਿਰਦਾ ਹੁਣ, ਇਹ ਅਮਰੀਕਾ ਭਰਾਵਾ, ਨਿਊਯਾਰਕ ਦਾ। ਇੱਥੇ ਕ੍ਰਾਸ ਕਰਨ ਲੱਗੇ ਵੀ ਕਿਹੜਾ ਜੰਪ ਕਰਦੇ ਤੇ ਮਾਰ। ਗੱਲਬਾਤ ਪੂਰੀ ਹੁੰਦਾ ਏਦਾਂ ਨਹੀਂ ਦੁਨੀਆ ਕੰਮ ਕੋਈ। ਝੋਲੇ, ਟੀ ਸ਼ਰਟਾਂ, ਬੈਗ, ਹਰ ਚੀਜ਼ ਟੰਗੀ ਇਹਨਾਂ ਦੇ ਅੰਦਰ। ਯਾਰ ਬਣਾਉਣ ਨਹੀਂ ਦਿੰਦੇ, ਵੀਡੀਓ ਨਹੀਂ ਤਾਂ ਬਣਾਉਣ ਜੂਸ ਆ ਦੇ।